7 ਅਕਤੂਬਰ ਨੂੰ ਜਿਹੜੀ ਸਾਡਾ ਪੌਸ਼ ਏਰੀਆ ਰਣਜੀਤ ਐਵਨਿਊ ਦਾ ਉਹਦੇ ਚ ਇਹ ਇਤਲਾਹ ਆਈ ਸੀ ਕਿ ਇੱਕ ਘਰ ਦੇ ਵਿੱਚ ਪੰਜ ਇਹ ਪੰਜ ਜਾਂ 6 ਬੰਤੇ ਜਿਹੜੇ ਐਂਟਰ ਕਰਕੇ ਤੇ ਕੁਝ ਫਰੋਲਾਫਾਲੇ ਕੀਤੀ ਉਹਨਾਂ ਨੇ ਤੇ ਕੁਝ ਸਮਾਨ ਵੀ ਜਿਹੜਾ ਉੱਥੋਂ ਲੈ ਕੇ ਗਏ ਸੀਗੇ ਤੇ ਇਮੀਡੀਏਟਲੀ ਕੇਸ ਦਰਜ ਕੀਤਾ ਗਿਆ ਸੀਗਾ ਐਫ ਆਈ ਆਰ ਨੰਬਰ 140 ਔਰ ਉਹ ਜਿਹੜੀ ਇਹ ਡਕੋਇਟੀ ਦਾ ਕਾਰਵਾਈ ਸੀਗੀ ਉਹ ਉਹਦੇ ਚ ਅਸੀਂ ਬਹੁਤ ਮੁਸਤਦੀ ਨਾਲ ਸਾਡੀ ਟੀਮਸ ਨੇ ਇਨਵੈਸਟੀਗੇਸ਼ਨ ਕਰਦੇ ਹੋਏ ਮੇਨ ਅਕਿਊਜ਼ ਬਹੁਤ ਜਲਦੀ ਆਈਡੈਂਟੀਫਾਈ ਕਰ ਲਏ ਸੀ ਵਿਦਨ ਆਈ ਥਿੰਕ 24 ਆਵਰਸ ਸਾਨੂੰ ਪਤਾ ਲੱਗ ਗਿਆ ਸੀ ਕਿ ਕੌਣ ਕੌਣ ਬੰਦੇ ਇਨਵੋਲਡ ਨੇ ਉਸ ਤੋਂ ਬਾਅਦ ਉਹਨਾਂ ਦੀ ਭਾਲ ਦੇ ਵਿੱਚ ਛਾਪਮਾਰੀ ਕੀਤੀ ਜਾ ਰਹੀ ਸੀਗੀ ਔਰ ਇੰਟੈਲੀਜੈਂਸ ਡਵੈਲਪ ਕੀਤੀ ਜਾ ਰਹੀ ਸੀ ਵੇਅਰਬਾਊਟਸ ਦੇ ਉਹਦੇ ਚ ਸਾਨੂੰ ਸਕਸੈਸ ਮਿਲੀ ਜਾ ਕੇ 16 10 ਨੂੰ ਜਦੋਂ ਤਿੰਨ ਮੇਨ ਮੁਲਜ਼ਮ ਅਸੀਂ ਹੁਸ਼ਿਆਰਪੁਰ ਦੇ ਹਵਾ ਚਲਦੇ ਗਾਰਡ ਜੁਆਇਨਿੰਗ ਏਰੀਆ ਹੈਗਾ ਉੱਥੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਪੁੱਛਗਿੱਛ ਕੀਤੀ ਹੈ ਜਿਹੜੇ ਮੇਨ ਰਿਕਵਰੀ ਇਸ ਦੇ ਵਿੱਚ ਹੋਈਆਂ ਤਿੰਨ ਕ੍ਰਿਸਟਲ ਹੋਏ ਐ ਇੱਕ ਕੰਟਰੀ ਮੇਡ ਆ ਦੇਸੀ ਬੱਤੀਪੋਰ ਦਾ ਇੱਕ ਗਲੌਕ ਐ ਤੀਪੋਰ ਦਾ ਦੋ ਵਹੀਕਲਸ ਨੇ ਇੱਕ ਕ੍ਰੈਟਾ ਤੇ ਇੱਕ ਸਕੋਰਪਿਓਨ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਮਕਦਮੇ ਦਰਜ ਨੇ ਵਿਕ੍ਰਿੰਗਵੀਤ ਵਿੱਕੀ ਜਿਹੜਾ ਹੈ ਇਹ ਮਨਲਾ ਨਾਨਕ ਸਰ ਤਰਨਤਾਰਨ ਦਾ ਰਹਿਣ ਵਾਲਾ 26 ਸਾਲ ਦੀ ਇਹਦੀ ਉਮਰ ਹੈ ਲੇਬਰ ਦਾ ਕੰਮ ਕਰਦਾ ਤੇ 9 ਮਕਦਮੇ ਇਹਦੇ ਖਿਲਾਫ ਪਹਿਲਾਂ ਹੀ ਦਰਜ ਨੇ ਜਿਨ੍ਹਾਂ ਦੇ ਦੇਖੀ ਐ ਐਨਡੀਪੀਐਸ ਐਕਟ ਟੂ ਮਰਡਰ ਹੈ ਔਰ ਐਕਸਟਰਸ਼ਨ ਦਾ ਹੈ ਔਰ ਆਬਜੈਕਟ ਦੇ ਮਕਦਮੇ ਦਰਜ ਹੈ ਵਿਕ੍ਰਿੰਗ ਜਿਹੜਾ ਵਿੱਕੀ ਹੈਗਾ ਮਨਦੀਪ ਇਲੀਅਸ ਬੁੱਧੂ ਇਹ ਤਾਰਾਗੜ ਪੀਐਸ ਜੜੇ ਵਾਲਾ ਗੁਰੂ ਅਮਰਸਰ ਰੂਰਲ ਦਾ ਰਹਿਣ ਵਾਲਾ ਇਹਦੇ ਖਿਲਾਫ ਅੱਠ ਮੁਕਦਮੇ ਦਰਜ ਨੇ ਪਹਿਲਾਂ ਡਕੈਤੀ ਦਾ ਚੋਰੀ ਦਾ ਐਨਡੀਪੀਐਸ ਦਾ ਅਟੈਂਪਟ ਟੂ ਮਰਡਰ ਦਾ ਔਰ ਐਨਡੀਪੀਐਸ ਦੇ ਬਾਕੀ ਕੇਸ ਵੀ ਦੇ ਖਿਲਾਫ ਦਰਜ ਨੇ ਸੋ ਆਪਾਂ ਸਮਝ ਸਕਦੇ ਹਾਂ ਕਿ ਪੁਰਾਣੇ ਮੁਲਜ਼ਮ ਨੇ ਇੱਕ ਦੇ ਖਿਲਾਫ 8 ਮੁਕਦਮੇ ਦੂਜੇ ਦੇ ਖਿਲਾਫ 9 ਇਸ ਤੋਂ ਇਲਾਵਾ ਜਤਿੰਦਰ ਏਲੀਆ ਸਿੰਮੂ ਜਿਹੜਾ ਹੈ ਇਹ 28 ਸਾਲ ਦਾ ਇਹ ਪਲਾਸੌਰ ਸਿਟੀ ਤਰਨਤਾਰਨ ਦੇ ਏਰੀਏ ਦਾ ਰਹਿਣ ਵਾਲਾ ਹੈ ਇਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦਾ ਇੱਕ ਮਕਦਮਾ ਦਰਜ ਹੈ ਹੀਰੋਇਨ ਬਰਾਮਦ ਹੋਈ ਸੀ ਸੋ ਮੈਂ ਸਮਝਦਾ ਕਿ ਬਹੁਤ ਜਲਦੀ ਕੇਸ ਨੂੰ ਕਰੈਕ ਕੀਤਾ ਗਿਆ ਔਰ ਇਹਦੇ ਸਾਰੇ ਐਸਪੈਕਟਸ ਜਿਹੜੇ ਆ ਉਹ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਦੇਖ ਰਹੇ ਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ ਕੰਪਲੇਨੈਂਟ ਦੇ ਘਰ ਪਾਰੇ ਉਹ ਕਿੱਦਾਂ ਜਾਣਦੇ ਸੀ ਉਹ ਸਾਰੀਆਂ ਗੱਲਾਂ ਪਾਰਟ ਆਫ ਦੀ ਇਨਵੈਸਟੀਗੇਸ਼ਨ ਨੇ ਔਰ ਬਹੁਤ ਜਲਦੀ ਅਸੀਂ ਉਸ ਨੂੰ ਸਾਰੇ ਨੂੰ ਐਕਸਪੋਜ਼ ਕਰਕੇ ਤੋੜਨਾ ਸ਼ੇਅਰ ਵੀ ਕਰਾਂਗੇ ਬਟ ਮੇਨ ਇਹ ਮੁਲਜ਼ਮ ਤਿੰਨ ਫੜੇ ਗਏ ਆ ਤੈਨੂੰ ਹੋਰ ਰਹਿੰਦੇ ਆ ਬੜੀ ਜਲਦੀ ਫੜੇ ਜਾਣਗੇ ਉਹ ਸਾਰੇ ਨਾਮਿਨੇਟਡ ਐ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੇ ਇੰਚਾਰਜ ਡੀసీపీ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਸ੍ਰੀ ਬਨੈਲਾ ਜੀ ਸਾਡੇ ਏਡੀసీపీ 2 ਰਿਸ਼ਭ ਭੋਲਾ ਜੀ ਏਸੀਪੀ ਨਾਰਥ ਔਰ ਹਰਮਿੰਦਰ ਸਿੰਘ ਜੀ ਸਾਡੇ ਏਸੀਪੀ ਇਨਵੈਸਟੀਗੇਸ਼ਨ ਇੰਸਪੈਕਟਰ ਰੋਬਨ ਹੰਸ ਐਸਐਚਓ ਅੰਜੀਤ ਐਵਨਿਊ ਤੇ ਐਸਆਈ ਰਵੀ ਕੁਮਾਰ ਜਿਹੜੇ ਸਾਡੇ ਡਿਟੈਕਟਿਵ ਵਿੰਗ ਦੇ ਇੰਚਾਰਜ ਨੇ ਉਹ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਵਿਦਨ 24 ਆਵਰਸ ਅਸੀਂ ਕੇਸ ਸਟ੍ਰੈਸ ਕਰ ਲਿਆ ਸੀ ਅਰੈਸਟ ਫਾਲੋ ਹੋਈਆਂ ਔਰ ਬਾਕੀ ਵੀ ਜਲਦੀ ਕੀਤੀਆਂ ਜਾਣਗੀਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਵੈਪਨ ਤੇ ਕੁਝ ਹੋਰ ਰਿਕਵਰੀਜ਼ ਪੋਸੀਬਲ ਨੇ ਇਸ ਕੇਸ ਚ